11ਵੀਂ 'ਚ ਮੈਂ ਫੇਲ ਹੋ ਗਿਆ ਸੀ। ਮੈਂ ਇੱਥੇ ਮੰਗੀ ਸੀ ਕਿ ਜੇ ਬਾਬਾ ਜੀ ਮੈਨੂੰ ਪਾਸ ਕਰ ਦੋ, ਮੈਂ ਰੋਜ਼ ਆਇਆ ਕਰਾਂਗਾ। ਫਿਰ ਅੱਜ ਤੋਂ ਹੁਣ ਮੈਂ ਰੋਜ਼ ਆਉਣਾ। ਬਲਕਿ ਮੈਂ ਪਹਿਲਾਂ ਅੰਮ੍ਰਿਤ ਵੀ ਨਹੀਂ ਛਕਿਆ ਸੀ, ਮੈਂ ਤਾਂ ਜਦੋਂ ਇੱਥੇ ਆਉਣ ਲੱਗਾ, ਮੈਂ ਤਾਂ ਅੰਮ੍ਰਿਤ ਵੀ ਛਕ ਲਿਆ। ਮੈਂ ਤਾਂ ਬਹੁਤ ਸ਼ੁਕਰਾਨਾ ਕਰਨਾ, ਬਸ ਰੱਬ ਦੀ ਮਿਹਰ ਹੈ, ਬਸ ਆਈ ਦੀ ਹੈ। ਫਿਰ ਬਸ ਮੈਂ ਬਸ ਇਹੀ ਕਹਿੰਦਾ ਕਿ ਰੱਬ ਹੈਗਾ ਤਾਂ ਸਭ ਕੁਛ ਹੈ, ਜੇ ਨਹੀਂ ਹੈਗਾ ਤਾਂ ਕੁਛ ਵੀ ਨਹੀਂ ਹੈਗਾ। ਸਕੂਨ ਪੂਰਾ ਮਿਲਦਾ ਜੀ। ਮੈਂ ਤਾਂ ਸਵੇਰੇ 5 ਵਜੇ ਉੱਠ ਕੇ ਮੈਂ ਤਾਂ ਸ਼ੁਕਰਾਨਾ ਕਰਦਾ। ਜਦੋਂ ਰੱਬ ਭੁੱਲ ਜਾਏ ਫਿਰ ਕੁਛ ਵੀ ਨਹੀਂ ਹੁੰਦਾ। ਰੱਬ ਨੂੰ ਯਾਦ ਰੱਖੋ ਤਾਂ ਸਾਰਾ ਕੁਛ ਹੁੰਦਾ। ਬਸ ਇਹ ਹੈ ਕਿ ਰੱਬ ਨਹੀਂ ਭੁੱਲਦਾ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਭਾਮੀਆਂ ਤੋਂ।
ਠੀਕ ਹੈ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਆਉਂਦੇ?
ਮੈਂ ਤਾਂ ਰੋਜ਼ ਆਉਂਦਾ ਜੀ।
ਠੀਕ ਹੈ, ਰੋਜ਼ ਜਿਹੜਾ ਹਰ ਬੁੱਧਵਾਰ ਜਿਹੜਾ ਚੁਪਹਿਰਾ ਅਟੈਂਡ ਕਰਨ ਆਉਂਦੇ ਹੋ ਤੁਸੀਂ?
ਹਾਂਜੀ, ਮੈਂ ਰੋਜ਼ ਆਉਂਦਾ।
ਠੀਕ ਹੈ, ਕਹਿੰਦੇ ਬਾਬਾ ਦੀਪ ਸਿੰਘ ਜੀ ਜਿਹੜੇ ਸਾਰੇ ਦੇ ਮੁਰਾਦਾਂ ਪੂਰੀਆਂ ਕਰ ਦਿੰਦੇ ਨੇ, ਤੁਹਾਡੀ ਕੋਈ ਮੁਰਾਦ ਜਿਹੜੀ ਪੂਰੀ ਹੋਈ ਹੋਵੇ, ਸਾਡੇ ਨਾਲ ਸਾਂਝੀ ਕਰਨਾ ਚਾਹੋਗੇ?
ਹਾਂ, ਹੈਗੀ ਹੈ। ਮੈਂ 11ਵੀਂ 'ਚ ਮੈਂ ਫੇਲ ਹੋ ਗਿਆ ਸੀ। ਮੈਂ ਇੱਥੇ ਮੰਗੀ ਸੀ ਕਿ ਜੇ ਬਾਬਾ ਜੀ ਮੈਨੂੰ ਪਾਸ ਕਰ ਦੋ, ਮੈਂ ਰੋਜ਼ ਆਇਆ ਕਰਾਂਗਾ। ਫਿਰ ਅੱਜ ਤੋਂ ਹੁਣ ਮੈਂ ਰੋਜ਼ ਆਉਣਾ।
ਅੱਛਾ ਜੀ।
ਹਾਂਜੀ।
ਕੀ ਬਦਲਾਵ ਦੇਖਦੇ ਹੋ ਜਦੋਂ ਪਹਿਲਾਂ ਜਿਹੜਾ ਜੀਵਨ ਸੀ ਤੇ ਹੁਣ ਜਿਹੜਾ ਬਾਬਾ ਦੀਪ ਸਿੰਘ ਜੀ ਨਾਲ ਜੁੜ ਗਏ ਹੋ, ਕੀ ਬਦਲਾਵ ਆਇਆ ਜੀਵਨ 'ਚ?
ਬਲਕਿ ਮੈਂ ਪਹਿਲਾਂ ਅੰਮ੍ਰਿਤ ਵੀ ਨਹੀਂ ਛਕਿਆ ਸੀ, ਮੈਂ ਤਾਂ ਜਦੋਂ ਇੱਥੇ ਆਉਣ ਲੱਗਾ, ਮੈਂ ਤਾਂ ਅੰਮ੍ਰਿਤ ਵੀ ਛਕ ਲਿਆ।
ਠੀਕ ਹੈ ਜੀ, ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਤੁਸੀਂ ਬਾਬਾ ਦੀਪ ਸਿੰਘ ਜੀ ਦਾ?
ਮੈਂ ਤਾਂ ਬਹੁਤ ਸ਼ੁਕਰਾਨਾ ਕਰਨਾ, ਬਸ ਰੱਬ ਦੀ ਮਿਹਰ ਹੈ, ਬਸ ਆਈ ਦੀ ਹੈ ਫਿਰ ਬਸ।
ਹਾਂਜੀ, ਜਿਹੜੀ ਸੰਗਤਾਂ ਜਿਹੜੀਆਂ ਘਰੇ ਬੈਠੀਆਂ ਦੇਖ ਰਹੀਆਂ ਨੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਬਸ ਇਹੀ ਕਹਿੰਦਾ ਕਿ ਰੱਬ ਹੈਗਾ ਤਾਂ ਸਭ ਕੁਛ ਹੈ, ਜੇ ਨਹੀਂ ਹੈਗਾ ਤਾਂ ਕੁਛ ਵੀ ਨਹੀਂ ਹੈਗਾ।
ਹਾਂਜੀ, ਸੰਗਤਾਂ ਜਿਹੜੀਆਂ ਚੁਪਹਿਰਾ ਕੱਟ ਰਹੀਆਂ ਨੇ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਇੱਥੇ ਆ ਕੇ?
ਮੈਨੂੰ ਤਾਂ ਬਹੁਤ ਵਧੀਆ ਮਹਿਸੂਸ ਹੁੰਦਾ, ਬਾਕੀ ਸੰਗਤ ਦੀ ਹੈ।
ਹਾਂਜੀ, ਕਿੱਦਾਂ ਦਾ ਮਹਿਸੂਸ ਕਰਦੇ ਹੋ? ਸਕੂਨ ਮਿਲਦਾ ਤੁਹਾਡੇ ਦਿਲ ਨੂੰ ਇੱਥੇ ਆ ਕੇ?
ਸਕੂਨ ਪੂਰਾ ਮਿਲਦਾ ਜੀ। ਮੈਂ ਤਾਂ ਸਵੇਰੇ 5 ਵਜੇ ਉੱਠ ਕੇ ਮੈਂ ਤਾਂ ਸ਼ੁਕਰਾਨਾ ਕਰਦਾ, ਰੱਬ ਧੰਨਵਾਦ ਤੁਹਾਡਾ ਇਸ ਨਵਾਂ ਜੀਣ ਦੇਣ ਵਾਸਤੇ।
ਹਾਂਜੀ, ਸਵੇਰੇ 5 ਵਜੇ ਉੱਠ ਕੇ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਦੇ ਹੋ ਤੁਸੀਂ?
ਮੈਂ ਹਰ ਰੋਜ਼ ਕਰਦਾ ਜੀ।
ਹਰ ਰੋਜ਼ ਪਾਠ ਕਰਦੇ ਹੋ ਤੁਸੀਂ ਸਵੇਰੇ 5 ਵਜੇ?
ਸਵੇਰੇ 5 ਵਜੇ ਉੱਠ ਕੇ ਮੈਂ ਹਰ ਰੋਜ਼ ਕਰਦਾ।
ਬਦਲਾਵ ਦੇਖਣ ਨੂੰ ਮਿਲ ਰਿਹਾ ਜੀਵਨ 'ਚ?
ਹਾਂਜੀ, ਪੂਰੇ ਮਿਲਦੇ ਰਹੇ ਜੀ, ਪੂਰੇ।
ਹਾਂਜੀ, ਕਿੱਦਾਂ ਦਾ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜਿਹੜੇ ਘਰੇ ਬੈਠੇ, ਅੱਜ ਦੀ ਜਨਰੇਸ਼ਨ ਨੂੰ ਕੀ ਮੈਸੇਜ ਦੋਗੇ ਤੁਸੀਂ?
ਕਿ ਜਦੋਂ ਰੱਬ ਭੁੱਲ ਜਾਏ ਫਿਰ ਕੁਛ ਵੀ ਨਹੀਂ ਹੁੰਦਾ। ਰੱਬ ਨੂੰ ਯਾਦ ਰੱਖੋ ਤਾਂ ਸਾਰਾ ਕੁਛ ਹੁੰਦਾ। ਬਸ ਇਹ ਹੈ ਕਿ ਰੱਬ ਨਹੀਂ ਭੁੱਲਦਾ ਸਾਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੱਥੋਂ ਆਉਂਦੇ ਹੋ ਤੁਸੀਂ?
ਮੈਂ ਭਾਮੀਆਂ ਤੋਂ।
ਠੀਕ ਹੈ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਆਉਂਦੇ?
ਮੈਂ ਤਾਂ ਰੋਜ਼ ਆਉਂਦਾ ਜੀ।
ਠੀਕ ਹੈ, ਰੋਜ਼ ਜਿਹੜਾ ਹਰ ਬੁੱਧਵਾਰ ਜਿਹੜਾ ਚੁਪਹਿਰਾ ਅਟੈਂਡ ਕਰਨ ਆਉਂਦੇ ਹੋ ਤੁਸੀਂ?
ਹਾਂਜੀ, ਮੈਂ ਰੋਜ਼ ਆਉਂਦਾ।
ਠੀਕ ਹੈ, ਕਹਿੰਦੇ ਬਾਬਾ ਦੀਪ ਸਿੰਘ ਜੀ ਜਿਹੜੇ ਸਾਰੇ ਦੇ ਮੁਰਾਦਾਂ ਪੂਰੀਆਂ ਕਰ ਦਿੰਦੇ ਨੇ, ਤੁਹਾਡੀ ਕੋਈ ਮੁਰਾਦ ਜਿਹੜੀ ਪੂਰੀ ਹੋਈ ਹੋਵੇ, ਸਾਡੇ ਨਾਲ ਸਾਂਝੀ ਕਰਨਾ ਚਾਹੋਗੇ?
ਹਾਂ, ਹੈਗੀ ਹੈ। ਮੈਂ 11ਵੀਂ 'ਚ ਮੈਂ ਫੇਲ ਹੋ ਗਿਆ ਸੀ। ਮੈਂ ਇੱਥੇ ਮੰਗੀ ਸੀ ਕਿ ਜੇ ਬਾਬਾ ਜੀ ਮੈਨੂੰ ਪਾਸ ਕਰ ਦੋ, ਮੈਂ ਰੋਜ਼ ਆਇਆ ਕਰਾਂਗਾ। ਫਿਰ ਅੱਜ ਤੋਂ ਹੁਣ ਮੈਂ ਰੋਜ਼ ਆਉਣਾ।
ਹਾਂਜੀ।
ਕੀ ਬਦਲਾਵ ਦੇਖਦੇ ਹੋ ਜਦੋਂ ਪਹਿਲਾਂ ਜਿਹੜਾ ਜੀਵਨ ਸੀ ਤੇ ਹੁਣ ਜਿਹੜਾ ਬਾਬਾ ਦੀਪ ਸਿੰਘ ਜੀ ਨਾਲ ਜੁੜ ਗਏ ਹੋ, ਕੀ ਬਦਲਾਵ ਆਇਆ ਜੀਵਨ 'ਚ?
ਬਲਕਿ ਮੈਂ ਪਹਿਲਾਂ ਅੰਮ੍ਰਿਤ ਹੀ ਨਹੀਂ ਛਕਿਆ ਸੀ, ਮੈਂ ਤਾਂ ਜਦੋਂ ਇੱਥੇ ਆਉਣ ਲੱਗਾ ਮੈਂ ਤਾਂ ਅੰਮ੍ਰਿਤ ਵੀ ਛਕ ਲਿਆ।
ਠੀਕ ਹੈ ਜੀ। ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਤੁਸੀਂ ਬਾਬਾ ਦੀਪ ਸਿੰਘ ਜੀ ਦਾ?
ਮੈਂ ਤਾਂ ਬਹੁਤ ਸ਼ੁਕਰਾਨਾ ਕਰਨਾ, ਬਸ ਰੱਬ ਦੀ ਮਿਹਰ ਹੈ, ਬਸ ਆਈ ਦੀ ਆ ਫਿਰ ਬਸ।
ਹਾਂਜੀ, ਜਿਹੜੀ ਸੰਗਤਾਂ ਜਿਹੜੀਆਂ ਘਰੇ ਬੈਠੀਆਂ ਦੇਖ ਰਹੀਆਂ ਨੇ, ਤੁਸੀਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਬਸ ਇਹੀ ਕਹਿੰਦਾ ਕਿ ਰੱਬ ਹੈਗਾ ਤਾਂ ਸਭ ਕੁਛ ਹੈ, ਜੇ ਨਹੀਂ ਹੈਗਾ ਤਾਂ ਕੁਛ ਵੀ ਨਹੀਂ ਹੈਗਾ।
ਹਾਂਜੀ, ਸੰਗਤਾਂ ਜਿਹੜੀਆਂ ਚੁਪਹਿਰਾ ਕੱਟ ਰਹੀਆਂ ਨੇ, ਕਿੱਦਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ ਇੱਥੇ ਆ ਕੇ?
ਮੈਨੂੰ ਤਾਂ ਬਹੁਤ ਵਧੀਆ ਮਹਿਸੂਸ ਹੁੰਦਾ, ਬਾਕੀ ਸੰਗਤ ਦੀ ਹੈ।
ਹਾਂਜੀ, ਕਿੱਦਾਂ ਦਾ ਮਹਿਸੂਸ ਕਰਦੇ ਹੋ, ਸਕੂਨ ਮਿਲਦਾ ਤੁਹਾਡੇ ਦਿਲ ਨੂੰ ਇੱਥੇ ਆ ਕੇ?
ਸਕੂਨ ਪੂਰਾ ਮਿਲਦਾ ਜੀ। ਮੈਂ ਤਾਂ ਸਵੇਰੇ 5 ਵਜੇ ਉੱਠ ਕੇ ਮੈਂ ਤਾਂ ਸ਼ੁਕਰਾਨਾ ਕਰਦਾ, ਰੱਬ ਧੰਨਵਾਦ ਤੁਹਾਡਾ ਇਸ ਨਵਾਂ ਜੀਣ ਦੇਣ ਵਾਸਤੇ।
ਹਾਂਜੀ, ਸਵੇਰੇ 5 ਵਜੇ ਉੱਠ ਕੇ ਬਾਬਾ ਦੀਪ ਸਿੰਘ ਜੀ ਦਾ ਸ਼ੁਕਰਾਨਾ ਕਰਦੇ ਹੋ ਤੁਸੀਂ?
ਮੈਂ ਹਰ ਰੋਜ਼ ਕਰਦਾ ਜੀ।
ਹਰ ਰੋਜ਼ ਪਾਠ ਕਰਦੇ ਹੋ ਤੁਸੀਂ ਸਵੇਰੇ 5 ਵਜੇ?
ਹਰ ਰੋਜ਼, ਹਰ ਰੋਜ਼ ਸਵੇਰੇ 5 ਵਜੇ ਉੱਠ ਕੇ ਮੈਂ ਹਰ ਰੋਜ਼ ਕਰਦਾ।
ਬਦਲਾਵ ਦੇਖਣ ਨੂੰ ਮਿਲ ਰਿਹਾ ਜੀਵਨ 'ਚ?
ਹਾਂਜੀ, ਪੂਰੇ ਮਿਲਦੇ ਰਹੇ ਜੀ, ਪੂਰੇ।
ਹਾਂਜੀ, ਕਿੱਦਾਂ ਦਾ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜਿਹੜੇ ਘਰੇ ਬੈਠੇ, ਅੱਜ ਦੀ ਜਨਰੇਸ਼ਨ ਨੂੰ ਕੀ ਮੈਸੇਜ ਦੋਗੇ ਤੁਸੀਂ?
ਕਿ ਜਦੋਂ ਰੱਬ ਭੁੱਲ ਜਾਏ ਫਿਰ ਕੁਛ ਵੀ ਨਹੀਂ ਹੁੰਦਾ, ਰੱਬ ਨੂੰ ਯਾਦ ਰੱਖੋ ਤਾਂ ਸਾਰਾ ਕੁਛ ਹੁੰਦਾ।
ਹਾਂਜੀ।
ਬਸ ਇਹ ਹੈ ਕਿ ਰੱਬ ਨੂੰ ਭੁੱਲਣਾ ਸਾਨੂੰ।
ਹਾਂਜੀ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।